ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀਆਂ ਨੇ ਮਹਾਨ ਕਿਰਪਾ ਕੀਤੀ ਹੈ। ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਧਨਾਸਰੀ ਰਾਗ ਦੇ ਵਿੱਚੋਂ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ, ਜਿਹਦੇ ਪਾਵਨ ਵਚਨ ਹਨ। ਤ੍ਰਿਪਤ ਭਈ ਸਚ ਭੋਜਨ ਖਾਇਆ। ਤ੍ਰਿਪਤ ਦਾ ਮਤਲਬ ਹੁੰਦਾ ਰੱਜ ਜਾਣਾ ਜਾਂ ਸ਼ਾਂਤੀ ਆ ਜਾਣੀ। ਮਹਾਰਾਜ ਕਹਿੰਦੇ ਭਾਈ ਉਸ ਮਨੁੱਖ ਨੇ ਸਦਾ ਥਿਰ ਹਰੀ ਨਾਮ ਦੀ ਖੁਰਾਕ ਖਾਣੀ ਸ਼ੁਰੂ ਕਰ ਦਿੱਤੀ, ਉਸ ਨੂੰ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਪ੍ਰਾਪਤ ਹੋ ਜਾਂਦਾ ਹੈ। ਜਿਸ ਮਨੁੱਖ ਨੇ ਮਨ ਤਨ ਰਸਨਾ ਨਾਮ ਧਿਆਇਆ, ਮਨ ਵਿੱਚ, ਹਿਰਦੇ ਵਿੱਚ ਤੇ ਜੀਭ ਨਾਲ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕਰ ਦਿੱਤਾ, ਸਮਝੋ ਵੀ ਉਹ ਹਰੀ ਨਾਮ ਦੀ ਭੋਜਨ ਖਾ ਰਿਹਾ। ਹਰੀ ਨਾਮ ਰੂਪੀ ਖੁਰਾਕ ਖਾਣੀ, ਇਸ ਖੁਰਾਕ ਦੇ ਨਾਲ ਰੱਜ ਪ੍ਰਾਪਤ ਹੋ ਸਕਦਾ ਹੈ। ਇੱਕ ਖੁਰਾਕ ਜਿਹੜੀ ਹੈ ਉਹ ਪੇਟ ਦੀ ਭੁੱਖ ਮਿਟਾਉਂਦੀ ਹੈ ਤੇ ਇੱਕ ਖੁਰਾਕ ਮਨ ਦੀ ਭੁੱਖ ਮਿਟਾਉਂਦੀ ਹੈ। ਇੱਕ ਖੁਰਾਕ ਖਾਣ ਦੇ ਨਾਲ ਸਦੀਵ ਕਾਲ ਰੱਜ ਪ੍ਰਾਪਤ ਹੋ ਜਾਂਦਾ ਹੈ ਤੇ ਜਿਹੜੀ ਪੇਟ ਭਰਨ ਵਾਲੀ ਖੁਰਾਕ ਹੈ, ਇਸ ਵਾਰ-ਵਾਰ ਭੁੱਖ ਲੱਗਦੀ ਹੈ ਤੇ ਵਾਰ-ਵਾਰ ਸਰੀਰ ਜਿਹੜਾ, ਪੇਟ ਜਿਹੜਾ ਉਹ ਖੁਰਾਕ ਮੰਗਦਾ ਹੈ। ਮਹਾਰਾਜ ਕਹਿੰਦੇ ਨੇ ਇਹੀ ਅਸਲ ਜ਼ਿੰਦਗੀ ਹੈ ਭਾਈ ਕਿ ਪਰਮਾਤਮਾ ਦਾ ਨਾਮ ਜਪਣਾ, ਸਾਧ ਸੰਗਤ ਵਿੱਚ ਜੁੜਨਾ। ਜਿਹੜੇ ਦੁਨਿਆਵੀ ਕਾਰੋ ਵਿਹਾਰ ਹਨ, ਇਹ ਵੀ ਗੁਜ਼ਾਰੇ ਵਾਸਤੇ ਕਰਨੇ ਆ, ਪਰ ਇਹਨਾਂ ਦੁਨਿਆਵੀ ਕਾਰੋਬਾਰਾਂ ਨੂੰ ਕਹਿੰਦੇ ਆਪਣੀ ਅਸਲ ਜ਼ਿੰਦਗੀ ਨਾ ਸਮਝੋ।
ਜਿੱਥੇ ਇਹ ਦੁਨਿਆਵੀ ਦੁਨਿਆਵੀ ਰੁਝੇਵੇਂ ਜ਼ਰੂਰੀ ਹਨ, ਉਹਨਾਂ ਤੋਂ ਕਿਤੇ ਵੱਧ ਕੇ ਪਰਮਾਤਮਾ ਦਾ ਨਾਮ ਜਪਣਾ ਜ਼ਿੰਦਗੀ ਵਿੱਚ ਬੜਾ ਜ਼ਰੂਰੀ ਹੈ। ਅਸਲ ਜ਼ਿੰਦਗੀ ਤਾਂ ਇਹ ਹੈ, ਪਰਮਾਤਮਾ ਦਾ ਨਾਮ ਜਪਣਾ, ਭਲੇ ਦੇ ਕਰਮ ਕਰਨੇ, ਨੇਕੀ ਖੱਟਣੀ। ਜੀਵਨਾ ਹਰ ਜੀਵਨਾ, ਮਹਾਰਾਜ ਕਹਿੰਦੇ ਇਹੀ ਹੈ ਅਸਲ ਜੀਵਨ, ਇਹੀ ਹੈ ਭਾਈ ਅਸਲ ਜ਼ਿੰਦਗੀ। ਜੀਵਨ ਹਰ ਜਪ ਸਾਧ ਸੰਗ, ਕਿ ਸਾਧ ਸੰਗਤ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪਿਆ ਕਰੀਏ। ਰਹਾਉ। ਅਨਕ ਪ੍ਰਕਾਰੀ ਵਸਤਰ ਉਢਾਏ, ਅਨਕ ਪ੍ਰਕਾਰੀ ਕਈ ਕਿਸਮਾਂ ਦੇ ਵਸਤਰ ਕਹਿੰਦੇ ਨੇ ਕੱਪੜੇ ਨੂੰ, ਉਢਾਈ ਦਾ ਮਤਲਬ ਹੈ ਪਹਿਨ ਲੈਣੇ। ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਆ, ਜਿਹੜੇ ਉਸ ਪ੍ਰਮਾਤਮਾ ਦੇ ਗੁਣਾਂ ਨੂੰ ਬਿਹਾਜਦੇ ਆ, ਜਿਹੜੇ ਹਰ ਰੋਜ਼ ਹਰ ਵੇਲੇ ਉਹਦੀ ਸਿਫਤ ਸਲਾਹ ਵਿੱਚ ਜੁੜੇ ਰਹਿੰਦੇ ਨੇ, ਉਹਨਾਂ ਦਾ ਸੁਭਾਅ ਐਸਾ ਬਣ ਜਾਂਦਾ ਹੈ, ਉਹਨਾਂ ਦੇ ਖਿਆਲ ਐਸੇ ਬਣ ਜਾਂਦੇ ਵੀ ਮਾਨੋ ਅਨਕ ਪ੍ਰਕਾਰੀ ਕਈ ਕਿਸਮਾਂ ਦੇ ਵੰਨ ਸੁਵੰਨੇ ਕੱਪੜੇ ਪਹਿਨ ਲਏ। ਇਹ ਇਹਨਾਂ ਸੋਹਣੀਆਂ ਪੁਸ਼ਾਕਾਂ ਦਾ ਆਨੰਦ ਉਹ ਏਦਾਂ ਮਾਣਦੇ ਆ ਵੀ ਅਰੰਦਨ ਕੀਰਤਨ ਹਰ ਗੁਣ ਗਾਏ, ਵੀ ਜਿਹੜਾ ਮਨੁੱਖ ਹਰ ਵੇਲੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ, ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ, ਮਾਨੋ ਵੀ ਉਹ ਬੰਨ ਸੁਬੰਨੇ ਕੱਪੜੇ ਪਹਿਨਦਾ ਤੇ ਸੋਹਣੀਆਂ ਪੁਸ਼ਾਕਾਂ ਦਾ ਆਨੰਦ ਲੈ ਰਿਹਾ। ਕਿਹੜਾ? ਜਿਹੜਾ ਸਿਫਤ ਸਲਾਹ ਔਰ ਪ੍ਰਮਾਤਮਾ ਦੇ ਗੁਣਾਂ ਨਾਲ ਜੁੜ ਜਾਂਦਾ ਹੈ। ਹਸਤੀ ਰਥ ਅਸ ਸਵਾਰੀ, ਹਸਤੀ ਕਹਿੰਦੇ ਨੇ ਹਾਥੀ ਨੂੰ। ਮਹਾਰਾਜ ਅੱਗੇ ਉਦਾਹਰਨ ਦਿੰਦੇ ਨੇ ਵੀ ਉਹ ਮਨੁੱਖ ਮਾਨੋ ਹਾਥੀ ਰਥਾਂ ਘੋੜਿਆਂ ਦੀ ਸਵਾਰੀ ਦਾ ਸੁੱਖ ਮਾਣ ਰਿਹਾ। ਕੌਣ? ਹਰ ਕਾ ਮਾਰਗ ਹਿਰਦੈ ਨਿਹਾਰੀ, ਵੀ ਜਿਹੜਾ ਮਨੁੱਖ ਆਪਣੇ ਹਿਰਦੇ ਵਿੱਚ ਮਾਲਕ ਦੇ ਪਰਮਾਤਮਾ ਦੇ ਮਿਲਾਪ ਦਾ ਰਾਹ ਤੱਕਦਾ ਰਹਿੰਦਾ ਹੈ। ਸਤਿਗੁਰੂ ਜੀ ਸਮਝਾਉਂਦੇ ਨੇ ਵੀ ਮਨ ਤਨ ਅੰਤਰ ਚਰਨ ਧਿਆਇਆ, ਵੀ ਜਿਸ ਮਨੁੱਖ ਨੇ ਆਪਣੇ ਮਨ ਵਿੱਚ ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰਨਾ ਸ਼ੁਰੂ ਕਰ ਦਿੱਤਾ, ਹਰ ਸੁਖ ਨਿਧਾਨ ਨਾਨਕ ਦਾਸ ਪਾਇਆ। ਕਹਿੰਦੇ ਉਸ ਦਾਸ ਨੇ, ਹੇ ਨਾਨਕ, ਵੀ ਸੁੱਖਾਂ ਦੇ ਖਜ਼ਾਨੇ ਪਰਮਾਤਮਾ ਨੂੰ ਲੱਭ ਲਿਆ, ਜਿਸ ਨੇ ਮਾਲਕ ਦੇ ਗੁਣਾਂ ਨੂੰ ਗਾਉਣਾ ਕੀਤਾ। ਮਾਲਕ ਦੇ ਗੁਣਾਂ ਨੂੰ ਗਾਇਆ ਭਗਤ ਰਵਿਦਾਸ ਮਹਾਰਾਜ ਜੀਆਂ ਨੇ, ਜਿਨ੍ਹਾਂ ਨੇ ਸਾਧ ਸੰਗਤ ਨਾਮ ਜਪ ਕੇ ਉਸ ਸਮੇਂ ਦੇ ਜਾਤ ਅਭਿਮਾਨੀ ਲੋਕਾਂ ਦਾ ਹੰਕਾਰ ਤੋੜਿਆ ਔਰ ਸ਼ੂਦਰ ਜਾਤੀ ਮੰਨੀ ਜਾਂਦੀ ਕੌਮ ਦੇ ਵਿੱਚ ਉਹਨਾਂ ਨੇ ਜਨਮ ਧਾਰਨ ਕੀਤਾ। ਪਰ ਜਾਤਾਂ ਕਹਿੰਦੇ ਉਸ ਅਕਾਲ ਪੁਰਖ ਨੇ ਨਹੀਂ ਬਣਾਈਆਂ ਤੇ ਬੰਦੇ ਦੀ ਬਣਾਈਆਂ ਹੋਈਆਂ ਨੇ। ਗੁਰੂ ਸਾਹਿਬ ਤਾਂ ਇਹ ਕਹਿੰਦੇ ਨੇ ਵੀ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਬਸ ਇਸ ਗੱਲ ਤੇ ਪਹਿਰਾ ਦੇ ਦਈਏ, ਸਾਡਾ ਭਲਾ ਹੋ ਜਾਣਾ। ਤੇ ਸਾਧ ਸੰਗਤ, ਅੱਜ ਦੇ ਦਿਨ ਗੁਰੂ ਰਵਿਦਾਸ ਮਹਾਰਾਜ ਜੀ ਕਾਂਸ਼ੀ ਦੇ ਸ਼ਹਿਰ ਵਿੱਚ ਪਿਤਾ ਸੰਤੋਖ ਦਾਸ ਜੀ ਤੇ ਮਾਤਾ ਕੌਂਸ਼ਾਂ ਜੀ ਦੇ ਘਰ ਜਨਮ ਧਾਰਨ ਕੀਤਾ। ਸੋ ਅੱਜ ਦੇ ਦਿਨ ਦੀ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਪਰਮਾਤਮਾ ਸਾਡੇ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖੇ। ਗੁਰੂਆਂ ਦੇ, ਭਗਤਾਂ ਦੇ, ਗੁਰਸਿੱਖਾਂ ਦੇ ਪਾਏ ਹੋਏ ਪੂਰਨੇ ਤੇ ਚੱਲਣ ਦਾ ਯਤਨ ਜਿਹੜਾ ਉਹ ਸਾਨੂੰ ਜ਼ਿੰਦਗੀ ਵਿੱਚ ਕਰਦੇ ਰਹਿਣਾ ਚਾਹੀਦਾ ਹੈ। ਸੋ ਮਹਾਰਾਜ ਕਿਰਪਾ ਕਰਨ, ਗੁਰਬਾਣੀ ਪੜ੍ਹੀਏ, ਨਾਮ ਸਿਮਰਨ ਭਜਨ ਬੰਦਗੀ ਕਰੀਏ, ਇਹੀ ਅਸਲ ਜੀਵਨ ਹੈ। ਬਾਕੀ ਕਾਰ ਵਿਹਾਰ ਕਰਦੇ ਰਹਿਣਾ ਤੇ ਨਾਲ ਨਾਲ ਪਰਮਾਤਮਾ ਦਾ ਨਾਮ ਜ਼ਰੂਰ ਜਪਦੇ ਰਹਿਣਾ ਹੈ। ਗੁਰੂ ਸਾਹਿਬ ਸਭਨਾਂ ਪਰ ਮਿਹਰ ਭਰਿਆ ਹੱਥ ਰੱਖਣ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ, ਗੁਰੂ ਘਰ ਦੀਆਂ ਸੇਵਾਵਾਂ ਪਾਤਸ਼ਾਹ ਜੀ ਸਭਨਾਂ ਨੂੰ ਯੋਗ ਬਣਾ ਦੇਣ, ਸੇਵਾ ਕਰਨ ਦੇ ਲਾਇਕ ਬਣਾ ਦੇਣ, ਤਾਂ ਕਿ ਆਪਾਂ ਮਹਾਰਾਜ ਦੇ ਚਰਨਾਂ ਵਿੱਚ ਜੁੜ ਕੇ ਦਰ ਘਰ ਦੀਆਂ ਸੇਵਾਵਾਂ ਕਰ ਸਕੀਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਤ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।